ਸ਼੍ਰੀ ਮਹਿੰਦਰ ਭਗਤ ਜੀ, ਮਾਨਯੋਗ ਮੰਤਰੀ ਜੀ, ਮਾਨਯੋਗ ਮੇਅਰ ਸਾਹਿਬ, ਐਮਐਲਏ ਸਾਹਿਬ ਤੇ ਹੋਰ ਮੇਰੇ ਸਾਰੇ ਗੁਰੂ ਘਰਾਂ ਤੋਂ, ਮੰਦਿਰ ਤੋਂ ਪ੍ਰਧਾਨ ਸਾਹਿਬਾਨ ਤੇ ਪ੍ਰਬੰਧਕ ਸਾਹਿਬਾਨ ਜਿਹੜੇ ਮੀਟਿੰਗ 'ਚ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬੇਸਿਕਲੀ ਇਹ ਮੀਟਿੰਗ ਜਿਹੜੀ ਇਸ ਵਾਰ ਦੂਸਰੇ ਦੂਜੀ ਵਾਰੀ ਹੋਈ। ਪਹਿਲਾਂ ਵੀ ਮੀਟਿੰਗ ਹੁੰਦੀ ਸੀ ਐਡਮਿਨਿਸਟ੍ਰੇਸ਼ਨ ਦੀ। ਤੁਸੀਂ ਇਸ ਗੱਲ ਨੂੰ ਵੀ ਸਮਝੋ ਕਿ ਫੀਡਬੈਕ ਲੈਣ ਲਈ, ਫਾਲੋ ਅਪ ਕਰਨ ਲਈ ਐਡਮਿਨਿਸਟ੍ਰੇਸ਼ਨ ਨੇ ਦੂਜੀ ਮੀਟਿੰਗ ਰੱਖੀ ਹੈ, ਤਾਂ ਕਿ ਜੇ ਕੋਈ ਚੀਜ਼ਾਂ ਹਾਲੇ ਤੱਕ ਨਹੀਂ ਹੋਈਆਂ ਤੇ ਉਹਨੂੰ ਆਪਾਂ ਅਗਲੇ ਦੋ ਚਾਰ ਦਿਨ ਵਿੱਚ ਕਰਵਾ ਸਕੀਏ। ਮੇਅਰ ਸਾਹਿਬ ਨੇ ਪਿਛਲੀ ਮੀਟਿੰਗ 'ਚ ਵੀ ਆਪਾਂ ਨੂੰ ਭਰੋਸਾ ਦਿੱਤਾ, ਫਿਰ ਇਹ ਬੂਟਾ ਮੰਡੀ ਆਪ ਵੀ ਜਾ ਕੇ ਆਏ ਦੋ ਵਾਰੀ। ਆਈ ਐਪਰੀਸ਼ੀਏਟ, ਅਫਸਰ ਸਾਹਿਬਾਨ ਵੀ ਸਾਰੇ ਆਏ ਆ। ਮੈਨੂੰ ਉਮੀਦ ਹੈ ਵੀ ਇਹ ਪਹਿਲੀ ਵਾਰ ਦੂਸਰੀ ਮੀਟਿੰਗ ਹੋਈ ਹੈ ਤੇ ਤੁਹਾਨੂੰ ਚੰਗੇ ਪ੍ਰਬੰਧ ਦਿਖਣਗੇ। ਤੇ ਅਫਸਰ ਸਾਹਿਬਾਨ ਤੇ ਵੀ ਆਪਾਂ ਸਾਰਿਆਂ ਨੇ ਹੁਣ ਜ਼ਿੰਮੇਵਾਰੀ ਪਾਈ ਹੈ ਵੀ ਮਿਹਨਤ ਦਾ ਕੰਮ ਹੁੰਦਾ ਦੋ ਤਿੰਨ ਦਿਨ ਦਾ ਬਹੁਤ, ਖਾਸ ਕਰਕੇ ਡੀਸੀਪੀ ਸਾਹਿਬ, ਪੁਲਿਸ ਨਾਲ ਸੰਬੰਧਿਤ ਜ਼ਿਆਦਾ ਹੁੰਦਾ ਹੈ ਸ਼ੋਭਾ ਯਾਤਰਾ ਦਾ ਕੰਮ। ਇੱਕ ਤਾਂ ਇੱਕ ਦੂਜੇ ਦੇ ਵਿੱਚ ਜਦੋਂ ਸ਼ੋਭਾ ਯਾਤਰਾ ਐਂਟਰ ਕਰਦੀ ਆ, ਉੱਥੇ ਪ੍ਰੋਬਲਮ ਆਉਂਦੀ ਆ। ਆਪਾਂ ਕੋਈ ਰੂਟ ਜਿਹੜਾ ਅਖਬਾਰ ਵਿੱਚ ਇਹਦਾ ਤੈਅ ਕਰਕੇ ਇੱਕ ਜੇਬ ਕਤਰਿਆਂ ਦੀ ਵੀ ਪ੍ਰੋਬਲਮ ਆਉਂਦੀ ਆ, ਇਹ ਇਹਦੇ ਬੋਰਡ ਡਿਸਪਲੇ ਕੀਤੇ ਜਾਣ ਵੀ ਲੋਕ ਸੰਗਤ ਬਚ ਸਕੇ। ਇੱਕ ਜਿਨ੍ਹਾਂ ਸੱਜਣਾ ਨੇ ਸਟੇਜਿਸ ਲਾਉਣ ਦਾ, ਮੰਚ ਲਾਉਣ ਦਾ ਪ੍ਰਬੰਧ ਪਿਛਲੇ ਕੁਝ ਸਾਲਾਂ ਤੋਂ ਹੀ ਹੋਇਆ ਹੈ, ਵੈਸੇ ਬਹੁਤ ਉੱਚੀਆਂ ਉੱਚੀਆਂ ਲਾ ਦਿੰਦੇ, ਥੱਲੇ ਸੰਗਤ ਸਭ ਤੋਂ ਵੱਡੀ ਹੁੰਦੀ ਹੈ, ਗੁਰੂ ਮਹਾਰਾਜ ਦੀ ਸਵਾਰੀ ਵੀ ਜਾ ਰਹੀ ਹੁੰਦੀ ਹੈ, ਉਹ ਸਟੇਜਾਂ ਬਹੁਤ ਉੱਚੀਆਂ ਹੁੰਦੀਆਂ, ਦਸ ਦਸ ਫੁੱਟ ਉੱਚੀਆਂ। ਆਪਾਂ ਵੀ ਥੋੜਾ ਇਸ ਵੱਲ ਧਿਆਨ ਦਈਏ ਕਿ ਉਸ ਦਿਨ ਗੁਰੂ ਮਹਾਰਾਜ ਦੀ ਮਹਿਮਾ ਜਿਹੜੀ ਹੈ, ਗੁਣਗਾਨ ਜਿਹੜਾ ਨੰਬਰ ਇੱਕ ਹੋਣਾ ਚਾਹੀਦਾ, ਨਾ ਕਿ ਕੋਈ ਬੰਦਾ ਕਿੰਨਾ ਉੱਚਾ ਖੜਾ ਹੈ, ਉਹ ਬਾਅਦ ਦੀ ਹੈ। ਇਹ ਜਿਹੜੀਆਂ ਕਮੇਟੀਆਂ ਅੱਜ ਆਈਆਂ ਆ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਇੱਕ ਆਪਣੀ ਸੈਂਟਰਲ ਕਮੇਟੀ ਬਣਾਓ ਤਾਂ ਕਿ ਕੁਝ ਜਿਹੜੇ ਡਾਇਰੈਕਟਿਵਸ ਆ ਉਹ ਤੁਸੀਂ ਵੀ ਸਭਾਵਾਂ ਨੂੰ ਦੇ ਸਕੋ। ਜਿਵੇਂ ਮੋਟਰਸਾਈਕਲ ਵਿੱਚ ਮੁੰਡੇ ਲੰਘਾਉਂਦੇ ਆ, ਉਹ ਨਹੀਂ ਲੰਘਣੇ ਚਾਹੀਦੇ।
ਬਾਜਿਆਂ ਵਾਲਾ ਕੰਮ, ਮੁੰਡੇ ਮੂੰਹਾਂ 'ਚ ਲੈ ਕੇ, ਉਹ ਵੀ ਨਹੀਂ ਹੋਣਾ ਚਾਹੀਦਾ। ਇੱਕ ਸਾਊਂਡ ਜਿਹੜਾ ਲਾਇਆ ਹੁੰਦਾ ਸਟੇਜਾਂ ਦੇ ਉੱਤੇ, ਉਹ ਵੀ ਬਹੁਤ ਉੱਚੀ ਹੁੰਦਾ, ਮੁਕਾਬਲੇਬਾਜ਼ੀ ਕਰਦੇ ਇੱਕ ਦੂਜੇ ਨਾਲ ਜਥੇਬੰਦੀਆਂ ਵਾਲੇ ਵੀ ਸਾਡਾ ਸਾਊਂਡ ਬਹੁਤ ਵੱਡਾ। ਇੱਥੇ ਵੀ ਆਪਾਂ ਧਿਆਨ ਦੇਣਾ ਸਾਰਾ। ਆਪਾਂ ਸ਼ੋਭਾ ਵਧਾਉਣੀ ਆ ਗੁਰੂ ਸਾਹਿਬ ਦੇ ਸ਼ੋਭਾ ਯਾਤਰਾ। ਸ਼ੋਭਾ ਵਧਾਉਣ ਲਈ ਜੋ ਕੁਝ ਵੀ ਆਪਾਂ ਕਰ ਸਕਦੇ ਹਾਂ, ਆਪਾਂ ਵਿਚ ਸਕਦੇ ਹਾਂ, ਆਪਾਂ ਕਰੀਏ, ਐਫਰਟਸ ਕਰੀਏ। ਪੁਲਿਸ ਨੂੰ ਮੇਰੀ ਬੇਨਤੀ ਹੈ ਕਿ ਅਲੱਗ-ਅਲੱਗ ਥਾਵਾਂ ਤੇ ਸ਼ੋਭਾ ਯਾਤਰਾ ਹੁੰਦੀ ਹੈ, ਤੁਸੀਂ ਸਾਰੇ ਆਪਣੇ ਮੁਲਾਜ਼ਮਾਂ ਨੂੰ ਹੱਲਾਸ਼ੇਰੀ ਦਿਓ ਪਿਆਰ ਨਾਲ। ਉਹਨਾਂ ਦੀਆਂ ਮੀਟਿੰਗਸ ਪਹਿਲਾਂ ਐਡਵਾਂਸ ਬੁਲਾਓ ਥਾਣੇ ਦੀਆਂ, ਉਹਨਾਂ ਨੂੰ ਕਹੋ ਭਾਈ ਤੁਹਾਨੂੰ ਬਾਅਦ ਵਿੱਚ ਛੁੱਟੀ ਛੱਟੀ ਦੇ ਦਿਆਂਗੇ, ਤੁਹਾਨੂੰ ਕੋਈ ਇਨਾਮ ਦਿਆਂਗੇ। ਹੱਲਾਸ਼ੇਰੀ ਉਹਨਾਂ ਨੂੰ ਦਿਓ ਤਾਂ ਕਿ ਉਹ ਪਬਲਿਕ ਨਾਲ ਠੀਕ ਡੀਲ ਕਰਨ, ਪਬਲਿਕ ਨਾਲ ਠੀਕ ਡੀਲ ਕਰਨ, ਸੰਗਤ ਨੂੰ ਲੱਗੇ ਕਿ ਪੁਲਿਸ ਸਾਡੀ ਹੈ, ਸਾਡੀ ਸੁਰੱਖਿਆ ਵਾਸਤੇ ਇੱਥੇ ਖੜੀ ਹੈ। ਧਾਰਮਿਕ Song ਹੀ, ਧਾਰਮਿਕ ਗੀਤ, ਧਾਰਮਿਕ ਮਿਊਜ਼ਿਕ ਹੀ ਚਲਾਇਆ ਜਾਵੇ ਸਟੇਜਾਂ ਤੇ। ਇੱਕ ਪਰਚੀ ਵਾਲੀ ਗੱਲ ਆਈ ਹੈ ਜਿਹੜੀ ਇਹ ਪਿਛਲੀ ਵਾਰੀ ਵੀ ਵੈਸੇ ਆਈ ਸੀ।
ਨਹੀਂ, ਪਿਛਲੀ ਵਾਰੀ
ਮੈਂ ਦੱਸਦਾ, ਮੈਨੂੰ ਦੱਸ ਮੈਨੂੰ ਮੈਨੂੰ ਗੱਲ ਕੰਪਲੀਟ ਕਰ ਦਿੰਦਾ। ਮੰਡੀ ਬੋਰਡ ਜਿਹੜਾ ਆ, ਉਹ ਤਾਂ ਸ਼ਾਇਦ ਪਿਛਲੀ ਵਾਰੀ ਥੋੜੀ ਪਰਚੀ ਉਹਨਾਂ ਨੇ ਕੱਟੀ ਸੀ, ਲੇਕਿਨ ਕੁਝ ਬੰਦੇ ਸੀ, ਮੇਰੇ ਕੋਲ ਤਾਂ ਰਿਪੋਰਟ ਆਈ ਸੀ ਵੀ ਕੁਝ ਬੰਦਿਆਂ ਨੇ ਲੱਖਾਂ ਰੁਪਈਆ ਲੈ ਲਏ ਸੀ।
ਝੂਲੇ ਵਾਲਿਆਂ ਦੀ ਸੀ, ਉਹ ਝੂਲੇ ਵਾਲਿਆਂ ਦੀ, ਝੂਲੇ ਵਾਲਿਆਂ ਦੀ, ਝੂਲੇ ਵਾਲਿਆਂ ਦੀ ਸੀਗੀ, ਝੂਲੇ ਵਾਲਿਆਂ ਤੋਂ ਲਈ ਪੈਸੇ।
ਹਾਂਜੀ, ਝੂਲੇ ਵਾਲਿਆਂ ਦੀ। ਤੇ ਜੇ ਸੁਣੋ ਸੁਣੋ, ਜਾਂ ਤਾਂ ਉਹ ਬੈਠਾ ਵਰੁਣ, ਇਹਨੂੰ ਬਾਅਦ ਚ ਵਿਚਾਰੇ ਨੂੰ ਉੱਥੇ ਸਾਨੂੰ ਸਭ ਨੂੰ ਬੁਲਾਉਣਾ ਪਿਆ।
ਝੂਲੇ ਵਾਲਿਆਂ ਦੀ। ਹਾਂਜੀ ਹਾਂਜੀ। ਬਿਲਕੁਲ।
ਅੱਜ ਸੰਘਰਸ਼ ਕੀਤਾ ਵਰਨ ਨੇ ਕਾਫੀ ਉਸ ਮਾਮਲੇ 'ਚ।
ਦੇਖੋ, ਜਾਂ ਤਾਂ ਪੈਸਾ ਸਰਕਾਰ ਦੇ ਖਾਤੇ ਚੱਲ ਜਵੇ, ਅਲਟੀਮੇਟਲੀ ਪਬਲਿਕ ਨੂੰ ਹੀ ਉਹਦਾ ਫਾਇਦਾ, ਪਰ ਰਸਤੇ 'ਚ ਉਹ ਜਿਹੜੇ ਹੈਗੇ ਆ ਗੈਂਗ, ਉਹ ਕਿਉਂ ਪੈਸਾ ਲੈਣ?
ਬਿਲਕੁਲ ਜੀ, ਬਿਲਕੁਲ।
ਗੈਂਗ ਕਿਉਂ ਪੈਸਾ ਲੈਣ? ਇਹਨੂੰ ਰੋਕਿਆ ਜਾਵੇ। ਮੰਤਰੀ ਜੀ, ਤੁਸੀਂ ਮੰਡੀ ਬੋਰਡ ਵਾਲਿਆਂ ਨੂੰ ਜਾਂ ਜਿੱਥੇ ਜਿੱਥੇ ਵੀ ਕਿਤੇ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਹੈ, ਕਿਤੇ ਕਾਰਪੋਰੇਸ਼ਨ ਦੀ ਜਗ੍ਹਾ ਹੈ, ਪਰਚੀ ਲਾਉਣ ਦੀ ਲੋੜ ਹੀ ਨਹੀਂ। ਜਦੋਂ ਪਰਚੀ ਤਾਂ ਸਰਕਾਰ ਦੀ ਥੋੜੀ ਹੈ, ਸੈਂਕੜੇ ਹਜ਼ਾਰਾਂ 'ਚ ਹੈ, ਲੇਕਿਨ ਰਸਤੇ ਜਦੋਂ ਗੈਂਗ ਆਉਂਦੇ ਉਹ ਰੇਟ ਵੱਧ ਜਾਂਦਾ। ਫਿਰ ਜਿਹੜੇ ਝੂਲੇ ਵਾਲੇ ਦੂਰ ਦੂਰ ਤੋਂ ਆਉਂਦੇ ਆ, ਉਹ ਫਿਰ ਦੋ ਦੋ ਸੌ ਰੁਪਈਆ ਗਰੀਬਾਂ ਦੇ ਬੱਚਿਆਂ ਨੂੰ ਲਾਉਂਦੇ ਆ ਝੂਲੇ ਤੇ ਝੂਟਾ ਦੇਣ ਲਈ। ਕਈ ਬੱਚੇ ਤਾਂ ਬੱਚਿਆਂ ਨੂੰ ਗਰੀਬ ਦਿਖਾ ਕੇ ਚਲੇ ਜਾਂਦੇ ਵੀ ਆਹ ਝੂਲਾ ਆ, ਪਰ ਮੈਂ ਤੈਨੂੰ ਬੇਟਾ ਇਹਦੇ ਵਿੱਚ ਬਿਠਾ ਨਹੀਂ ਇਸ ਕਰਕੇ ਇੱਧਰ ਆਪਾਂ ਖਾਸ ਧਿਆਨ ਦੇ। ਇੱਕ ਲੰਗਰ, ਬਹੁਤ ਸਾਰੀਆਂ ਸਭਾਵਾਂ ਲੰਗਰ ਦਾ ਬਹੁਤ ਸੋਹਣਾ ਪ੍ਰਬੰਧ ਕਰਦੇ ਆ, ਬੜੀ ਨਿਹਚਾ ਨਾਲ, ਨੇਕ ਕਮਾਈ ਚੋਂ ਕਰਦੇ, ਲੇਕਿਨ ਥੋੜਾ ਜਿਹਾ ਸਫਾਈ ਦੀ ਵੀ ਜ਼ਿੰਮੇਵਾਰੀ ਜਿੱਥੇ ਜਿੱਥੇ ਲੰਗਰ ਲਾਇਆ ਆਪਾਂ ਨਹੀਂ। ਮੈਂ ਆਪਾਂ ਹੋਰ ਵੀ ਸਾਰੇ ਆਪਾਂ ਸਮਾਜ ਦੇ ਵਿੱਚ ਰਹਿੰਦੇ ਆ, ਆਪਾਂ ਹੋਰ ਸਾਰੇ ਨਗਰ ਕੀਰਤਨ ਵੀ ਦੇਖਦੇ ਆ, ਸਭਾਵਾਂ ਵਾਲੇ ਜਿੱਦਾਂ ਜਿੱਦਾਂ ਲੰਗਰ ਲਾਉਂਦੇ ਆ, ਪਿੱਛੇ ਪਿੱਛੇ ਇੱਕ ਟੀਮ ਵੀ ਤੁਰਦੀ ਆ ਜਿਹੜੀ ਸਫਾਈ ਵੀ ਕਰਦੀ, ਇੱਕ ਮੈਸੇਜ ਦਿੰਦੀ ਆ ਵੀ ਅਸੀਂ ਆਰਗੇਨਾਈਜ਼ਡ ਆ, ਅਸੀਂ ਰਿਸਪੌਂਸਿਬਲ ਸਿਟੀਜ਼ਨ ਹਾਂ, ਅਸੀਂ ਜ਼ਿੰਮੇਵਾਰ ਸ਼ਹਿਰੀ ਹਾਂ। ਅਸੀਂ ਇਹ ਸਾਰੇ ਮਾਨਯੋਗ ਮੰਤਰੀ ਜੀ ਕਰਾਂਗੇ, ਸਾਡੀਆਂ ਜ਼ਿੰਮੇਵਾਰੀਆਂ ਵੀ ਹੈ ਕੁਛ, ਲੇਕਿਨ ਪੁਲਿਸ ਤੇ ਕਾਰਪੋਰੇਸ਼ਨ, ਮੇਅਰ ਸਾਹਿਬ ਤੁਸੀਂ ਮੀਟਿੰਗਸ ਚਲਾਓ ਦੌਰ, ਤੁਸੀਂ ਆ ਦੋ ਚਾਰ ਦਿਨ ਮਿਹਨਤ ਕਰਦੇ ਹੋ, ਅਫਸਰਾਂ ਨੂੰ ਮੋਟੀਵੇਟ ਕਰਦੇ ਹੋ, ਕਿਉਂਕਿ ਜੇ ਅਫਸਰ ਮੈਦਾਨ 'ਚ ਰਹਿਣਗੇ ਤਾਂ ਥੱਲੇ ਮੁਲਾਜ਼ਮ ਵੀ ਮੈਦਾਨ 'ਚ ਰਹਿਣਗੇ, ਤੇ ਤੁਸੀਂ ਤਾਂ ਮੈਦਾਨ 'ਚ ਹੋ ਹੀ ਹੁਣ, ਸਾਨੂੰ ਤੁਹਾਡੇ ਤੇ ਬੜਾ ਮਾਣ ਆ। ਤੇ ਇਹ ਸਾਡਾ ਪ੍ਰੋਗਰਾਮ ਜਿਹੜਾ ਸਭ ਦਾ ਸਾਂਝਾ ਹੈ, ਗੁਰੂ ਸਾਹਿਬਾਨ ਸਭ ਦੇ ਸਾਂਝੇ ਹੈ, ਇੱਕੋ ਹੀ ਸੰਦੇਸ਼ ਆ ਸਾਰਿਆਂ ਦਾ, ਮਾਨਸ ਕੀ ਜਾਤ ਸਭ ਏਕ ਹੈ ਪਹਿਚਾਨ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ। ਆਪਾਂ ਸਾਰੇ।